ਇਹ ਕੋਈ ਕਿਡਨੈਪਿੰਗ ਦਾ ਲਾਈਟ ਨਹੀਂ, ਕਿਡਨੈਪਿੰਗ ਦਾ ਮਸਲਾ ਅਜੇ ਤੱਕ ਤੇ ਨਹੀਂ ਸਾਡੇ ਸਾਹਮਣੇ ਆਇਆ ਕੋਈ ਗੱਲ ਇਸ ਤਰ੍ਹਾਂ ਦੀ।
ਜੀ।
ਕੋਈ ਸਰਜੀਤ ਦਿਨਕਰ ਪਾਟਲ ਨਾਂ ਦਾ ਬੰਦਾ ਹੈ।
ਜੀ।
ਤੇ ਉਹ ਬੰਦਾ ਦੁਕਾਨ ਨੰਬਰ 9 ਆਹਲੂਵਾਲੀਆ ਕੰਪਲੈਕਸ ਦੇ ਵਿੱਚ ਉਹਦੀ ਸ਼ਾਪ ਆ।
ਜੀ। ਕਿਸ ਚੀਜ਼ ਦੀ?
ਕੱਪੜੇ ਦਾ ਕਾਰੋਬਾਰ ਕਰਦਾ, ਗਾਰਮੈਂਟਸ ਦਾ।
ਠੀਕ ਹੈ ਸਰ, ਠੀਕ ਹੈ ਜੀ।
ਇਹ 4-5 ਮਹੀਨੇ ਤੋਂ ਹੀ ਮੇਰਾ ਖਿਆਲ ਦੱਸਿਆ ਗੁਜਰਾਤ ਤੋਂ ਆਏ ਨੇ।
ਠੀਕ ਹੈ ਸਰ।
ਤੇ ਅਜੇ ਤੱਕ ਇਹ ਰਹਿੰਦਾ ਵੀ ਪੀਜੀ ਤੇ ਇਕੱਲਾ ਹੀ ਹੈ ਇੱਥੇ।
ਠੀਕ ਹੈ ਜੀ।
ਜਿਹੜੀ ਅਜੇ ਤੱਕ ਸਾਡੇ ਸਾਹਮਣੇ ਪ੍ਰਾਈਮਾ ਫੇਸੀ ਜਿਹੜੀ ਗੱਲ ਆ ਰਹੀ ਹੈ, ਉਹ ਇਹੀ ਆ ਰਹੀ ਹੈ ਕਿ ਇਹਨਾਂ ਦਾ ਉੱਥੋਂ ਤਾਂ ਆਇਆ, ਕੋਈ ਪਾਰਟੀ ਨਾਲ ਲੈਣ ਦੇਣਾ ਪੈਸਿਆਂ ਦਾ।
ਠੀਕ ਹੈ ਜੀ।
ਤੇ ਕਿਉਂਕਿ ਇਹਨਾਂ ਦੇ ਘਰ ਦੇ ਵੀ ਇੱਥੇ ਨਹੀਂ ਰਹਿੰਦੇ, ਉਹ ਸੰਪਰਕ ਉਹਨਾਂ ਨਾਲ ਅਸੀਂ ਕਰ ਰਹੇ ਹਾਂ।
ਜੀ।
ਤੇ ਮੇਨ ਜਿਹੜੀ ਗੱਲ ਇਹੀ ਆ ਰਹੀ ਆ ਕਿ ਉਹ ਪਾਰਟੀ ਜਿਹੜੀ ਆ, ਉਹ ਬੰਦੇ ਫਿਰ ਇਹਨੂੰ ਧੱਕੇ ਨਾਲ ਨਾਲ ਲੈ ਗਏ ਨੇ।
ਲੱਭਦੇ ਲਭਾਉਂਦੇ ਇੱਥੇ ਬੰਦੇ ਪਹੁੰਚ ਗਏ ਆ।
ਹਾਂਜੀ। ਬਾਕੀ ਕਿਡਨੈਪਿੰਗ ਵਾਲੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਸਰ, ਕੋਈ ਸੀਸੀਟੀਵੀ ਵਗੈਰਾ ਕੋਈ ਨਜ਼ਰ ਆਈ ਬੰਦੇ?
ਉਹ ਕਰ ਰਹੇ ਆ ਜੀ, ਕਰ ਰਹੇ ਆ, ਟੀਮਾਂ ਲਾਈਆਂ, ਟੀਮਾਂ ਵੱਖ-ਵੱਖ ਬਣਾ ਕੇ ਅਸੀਂ ਲਾਈਆਂ ਤੇ ਨਾਕਾਬੰਦੀ ਸਾਰੇ ਕਰਾਈ ਆ ਲੁਧਿਆਣੇ ਦੇ ਵਿੱਚ, ਤੇ ਜਲਦੀ ਕਰ ਲਾਂਗੇ ਟਰੇਸ।
ਸਰ, ਕੋਈ ਪਤਾ ਚੱਲਿਆ ਕਿਹੜੀ ਗੱਡੀ ਸੀ ਜਿੱਥੇ ਗਿਆ ਵਾ?
ਗੱਡੀ ਦਾ ਨੰਬਰ PB 10 JT 9393 i20।
ਜੀ।
ਲੁਧਿਆਣੇ ਦਾ ਬੰਦਾ ਵੀ ਕੋਈ ਇਨਵੋਲਵ ਹੋ ਸਕਦਾ ਕਿਡਨੈਪਿੰਗ 'ਚ?
ਅਜੇ ਕੁਛ ਵੀ ਨਹੀਂ ਕਿਹਾ ਜਾ ਸਕਦਾ ਜੀ, ਇਸ ਤਰ੍ਹਾਂ ਦੇ ਆਪਣੇ ਕਿਆਸ ਹੀ ਆ ਜਿਹੜੇ ਲਾਏ ਜਾ ਸਕਦੇ ਆ, ਬਾਕੀ ਵੈਰੀਫਾਈ ਕਰ ਰਹੇ ਆ।
ਸਰ, ਇੱਕ ਸ਼ਖਸ ਹੋਰ ਸੀ ਜਿਹੜਾ ਕਹਿੰਦਾ ਸੀ ਮੈਨੂੰ ਵੀ ਲੈ ਕੇ ਚੱਲੇ ਸੀ ਨਾਲ ਗੱਡੀ 'ਚ ਪਾ ਕੇ।
ਇਨਵੈਸਟੀਗੇਸ਼ਨ
ਉਹਨੂੰ ਵੀ ਜ਼ਿਆਦਾ ਨਹੀਂ ਪਤਾ ਜੀ, ਉਹ ਤੇ ਸਿਰਫ ਅਕਾਊਂਟ ਦਾ ਕੰਮ ਕਰਦਾ ਇੱਥੇ। ਉਹ ਵੀ ਦੱਸਣ ਹੀ ਆਇਆ ਸੀ, ਸੀਏ ਸਾਹਿਬ ਕੋਲ ਕੋਈ ਇੱਥੇ ਭਰਾਉਣ ਆਏ ਨੇ ਟੈਕਸ ਦਾ, GST ਦਾ।
ਸਰ, ਗੱਡੀ ਨੰਬਰ ਲੁਧਿਆਣੇ ਦੀ, ਉਹਦੇ ਵੈਰੀਫਾਈ ਨਹੀਂ ਕੀਤੇ ਤੁਸੀਂ?
ਹਾਂ, ਨਹੀਂ, ਉਹ ਨੰਬਰ ਨਹੀਂ ਅਜੇ ਟਰੇਸ ਹੋ ਰਿਹਾ, ਕਰ ਰਹੇ ਆ, ਉਹ ਨੰਬਰ not phone ਉਹਦਾ।
ਸਰ, ਕਿੰਨੇ ਕੁ ਬੰਦੇ ਸੀ ਪਤਾ ਲੱਗੇ?
ਇਹ 3 ਤੋਂ 4, 4 ਤੋਂ 5 ਬੰਦੇ, 4 ਤੋਂ 5 ਬੰਦੇ ਕਹੇ ਜਾ ਸਕਦੇ।
ਠੀਕ ਹੈ।
ਹਾਂਜੀ, thank you ਜੀ, ਮਿਹਰਬਾਨੀ। ਇਹ ਕੋਈ ਕਿਡਨੈਪਿੰਗ ਦਾ ਲਾਈਟ ਨਹੀਂ, ਕਿਡਨੈਪਿੰਗ ਦਾ ਮਸਲਾ ਅਜੇ ਤੱਕ ਤੇ ਨਹੀਂ ਸਾਡੇ ਸਾਹਮਣੇ ਆਇਆ ਕੋਈ ਗੱਲ ਇਸ ਤਰ੍ਹਾਂ ਦੀ।
ਜੀ।
ਕੋਈ ਸਰਜੀਤ ਦਿਨਕਰ ਪਾਟਲ ਨਾਂ ਦਾ ਬੰਦਾ ਹੈ।
ਜੀ।
ਤੇ ਉਹ ਬੰਦਾ ਦੁਕਾਨ ਨੰਬਰ 9 ਆਹਲੂਵਾਲੀਆ ਕੰਪਲੈਕਸ ਦੇ ਵਿੱਚ ਉਹਦੀ ਸ਼ਾਪ ਆ।
ਜੀ। ਕਿਸ ਚੀਜ਼ ਦੀ?
ਕੱਪੜੇ ਦਾ ਕਾਰੋਬਾਰ ਕਰਦਾ, ਗਾਰਮੈਂਟਸ ਦਾ।
ਠੀਕ ਹੈ ਸਰ, ਠੀਕ ਹੈ ਜੀ।
ਇਹ 4-5 ਮਹੀਨੇ ਤੋਂ ਹੀ ਮੇਰਾ ਖਿਆਲ ਦੱਸਿਆ ਗੁਜਰਾਤ ਤੋਂ ਆਏ ਨੇ।
ਠੀਕ ਹੈ ਸਰ।
ਤੇ ਅਜੇ ਤੱਕ ਇਹ ਰਹਿੰਦਾ ਵੀ ਪੀਜੀ ਤੇ ਇਕੱਲਾ ਹੀ ਹੈ ਇੱਥੇ।
ਠੀਕ ਹੈ ਜੀ।
ਜਿਹੜੀ ਅਜੇ ਤੱਕ ਸਾਡੇ ਸਾਹਮਣੇ ਪ੍ਰਾਈਮਾ ਫੇਸੀ ਜਿਹੜੀ ਗੱਲ ਆ ਰਹੀ ਹੈ, ਉਹ ਇਹੀ ਆ ਰਹੀ ਹੈ ਕਿ ਇਹਨਾਂ ਦਾ ਉੱਥੋਂ ਤਾਂ ਆਇਆ, ਕੋਈ ਪਾਰਟੀ ਨਾਲ ਲੈਣ ਦੇਣਾ ਪੈਸਿਆਂ ਦਾ।
ਠੀਕ ਹੈ ਜੀ।
ਤੇ ਕਿਉਂਕਿ ਇਹਨਾਂ ਦੇ ਘਰ ਦੇ ਵੀ ਇੱਥੇ ਨਹੀਂ ਰਹਿੰਦੇ, ਉਹ ਸੰਪਰਕ ਉਹਨਾਂ ਨਾਲ ਅਸੀਂ ਕਰ ਰਹੇ ਹਾਂ।
ਜੀ।
ਜੀ ਸਰ।
ਤੇ ਮੇਨ ਜਿਹੜੀ ਗੱਲ ਇਹੀ ਆ ਰਹੀ ਆ ਕਿ ਉਹ ਪਾਰਟੀ ਜਿਹੜੀ ਆ, ਉਹ ਬੰਦੇ ਫਿਰ ਇਹਨੂੰ ਧੱਕੇ ਨਾਲ ਨਾਲ ਲੈ ਗਏ ਨੇ।
ਲੱਭਦੇ ਲਭਾਉਂਦੇ ਇੱਥੇ ਬੰਦੇ ਪਹੁੰਚ ਗਏ ਆ।
ਹਾਂਜੀ।
ਬਾਕੀ ਕਿਡਨੈਪਿੰਗ ਵਾਲੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਸਰ, ਕੋਈ ਸੀਸੀਟੀਵੀ ਵਗੈਰਾ ਕੋਈ ਨਜ਼ਰ ਆਈ ਵੀਡੀਓ?
ਉਹ ਕਰ ਰਹੇ ਆ ਜੀ, ਕਰ ਰਹੇ ਆ, ਟੀਮਾਂ ਲਾਈਆਂ, ਟੀਮਾਂ ਵੱਖ-ਵੱਖ ਬਣਾ ਕੇ ਅਸੀਂ ਲਾਈਆਂ ਅਤੇ ਨਾਕਾਬੰਦੀ ਸਾਰੇ ਕਰਾਈ ਆ ਲੁਧਿਆਣੇ ਦੇ ਵਿੱਚ ਅਤੇ ਜਲਦੀ ਕਰ ਲਾਂਗੇ ਟਰੇਸ।
ਸਰ,
ਸਰ, ਕੋਈ ਪਤਾ ਚੱਲਿਆ ਕਿਹੜੀ ਗੱਡੀ ਸੀਗੀ ਜਿੱਥੇ ਗਿਆ ਵਾ?
ਗੱਡੀ ਦਾ ਨੰਬਰ PB 10 JT 9393 i20।
ਜੀ।
ਲੁਧਿਆਣੇ ਦਾ ਬੰਦਾ ਵੀ ਕੋਈ ਇਨਵੋਲਵ ਹੋ ਸਕਦਾ ਕਿਡਨੈਪਿੰਗ 'ਚ?
ਅਜੇ ਕੁਛ ਵੀ ਨਹੀਂ ਕਿਹਾ ਜਾ ਸਕਦਾ ਜੀ, ਇਸ ਤਰ੍ਹਾਂ ਦੇ ਆਪਣੇ ਕਿਆਸ ਹੀ ਆ ਜਿਹੜੇ ਲਾਏ ਜਾ ਸਕਦੇ ਆ, ਬਾਕੀ ਵੈਰੀਫਾਈ ਕਰ ਰਹੇ ਆ।
ਸਰ, ਇੱਕ ਸ਼ਖਸ ਹੋਰ ਸੀ ਜਿਹੜਾ ਕਹਿੰਦਾ ਸੀ ਮੈਨੂੰ ਵੀ ਲੈ ਕੇ ਚੱਲੇ ਸੀ ਨਾਲ ਗੱਡੀ 'ਚ ਪਾ ਕੇ।
ਇਨਵੈਸਟੀਗੇਸ਼ਨ ਚੱਲ।
ਉਹਨੂੰ ਵੀ ਜ਼ਿਆਦਾ ਨਹੀਂ ਪਤਾ ਜੀ, ਉਹ ਤਾਂ ਸਿਰਫ ਅਕਾਊਂਟ ਦਾ ਕੰਮ ਕਰਦਾ ਇੱਥੇ। ਉਹ ਵੀ ਦੱਸਣ ਹੀ ਆਇਆ ਸੀ ਸੀਏ ਸਾਹਿਬ ਕੋਲ ਕੋਈ ਇੱਥੇ ਭਰਾਉਣ ਆਏ ਨੇ ਟੈਕਸ ਦਾ, GST ਦਾ।
ਸਰ, ਗੱਡੀ ਨੰਬਰ ਲੁਧਿਆਣੇ ਦੀ, ਉਹਦੇ ਵੈਰੀਫਾਈ ਨਹੀਂ ਕੀਤੇ ਤੁਸੀਂ?
ਹਾਂ, ਨਹੀਂ, ਉਹ ਨੰਬਰ ਨਹੀਂ ਅਜੇ ਟਰੇਸ ਹੋ ਰਿਹਾ, ਕਰ ਰਹੇ ਆ, ਉਹ ਨੰਬਰ not phone ਉਹਦਾ।
ਸਰ, ਕਿੰਨੇ ਕੁ ਬੰਦੇ ਸੀ ਪਤਾ ਲੱਗਿਆ?
ਇਹ 3 ਤੋਂ 4, 4 ਤੋਂ 5 ਬੰਦੇ, 4 ਤੋਂ 5 ਬੰਦੇ ਕਹੇ ਜਾ ਸਕਦੇ।
ਠੀਕ ਹੈ।
ਹਾਂਜੀ, thank you ਜੀ, ਮਿਹਰਬਾਨੀ।